ਸੁਚਾ ਸਿੰਘ ਲੰਗਾਰ ਨੇ ਹੜਪੀਟਾਂ ਲਈ ਵੀ ਵੱਡੇ ਐਲਾਨ ਕੀਤੇ ਤਾਂ ਤਨਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਚੌਥੀ ਚੁੱਤ ਨੂੰ ਸਮਰਪਿਤ ਰੱਖਾਇਆ ਗਿਆ ਸ਼੍ਰੀ ਕਾਰਨਪਾਟ ਸਾਹਿਬ ਜੀ ਦੇ ਪੂਰਕ ਜਿਟੇਰਾ ਬਣਾਨ ਚਰਿਤਪਰ ਸਾਹਿਬ ਆ ਕੇ ਪਏ ਜਿੱਥੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਚੰਦਰ ਸਿੰਘ ਤਾਮੀ ਸੁਚਾ ਸਿੰਘ ਲੰਗਾਰ ਖਪੀਤ ਸਿੰਘ ਲੋਤੀ ਡੰਗਲ ਸਮੇਤ ਹਾਈ ਕਮਾਂਡ ਦੀ ਅਕਾਲੀ ਲੀਡਰਸ਼ਿਪ ਪਹੁੰਚੀ ਜਿੱਥੇ ਸੁਚਾ ਸਿੰਘ ਲੰਗਾਰ ਹਰਚੰਦਰ ਸਿੰਘ ਤਾਮੀ ਕੋਲੋਂ মিডিਆ ਨਾਲ ਗੱਲਬਾਤ ਕੀਤੀ ਗਈ ਇਸ ਨੂੰ ਦੇ ਤੁਹਾਨੂੰ ਕੀ ਕੁਝ ਕਿਹਾ ਹਰਚੰਦਰ ਸਿੰਘ ਤਾਮੀ ਤੇ ਸੁਚਾ ਸਿੰਘ ਲੰਗਾਰ ਅੱਜ ਉਸ ਨੂੰ ਖਾਲਸਾ ਪੰਥ ਜੀ ਸ਼੍ਰੀ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਭਗਤ ਸਿੰਘ ਸਾਹਿਬ ਸਤਿਗੁਰੂ ਨਾਲ ਜਿਹਨੇ ਪਾਤਸ਼ਾਹ ਦੀ ਦਾਸ ਜੋਤੇ ਜੋਤ ਵਰਤੋਂ ਬੁਲਾਤ ਇਹ ਉਹ ਧਰਤੀ ਆ ਜਿੱਥੇ ਸਤਗੁਰ ਨੇ ਆਦਾਸੀਆਂ ਤੋਂ ਬਾਅਦ ਲੰਬਾ ਸਮਾਂ ਇਸ ਧਰਤੀ ਤੇ ਕੀਰਤਨ ਵੀ ਕੀਤਾ ਤੇ ਜਿਹੜੇ ਕਰਾਹੇ ਪੈ ਲੋਕਾਂ ਨੂੰ ਸਤਗੁਰ ਜੀ ਨੇ ਰਾਹ ਦੇ ਵੀ ਪਾਇਆ ਸੋ ਗੁਰੂ ਸਾਹਿਬ ਜੀ ਦੇ ਪਵਿੱਤਰ ਸਿਧਾਂਤ ਸਮੀ ਬਾਣੀ ਦੇ ਸਿੱਤੇ ਮੈਂ ਕਿਉਂਕਿ ਅੱਜ ਇੱਥੇ ਭਮਿਆ ਆ ਆਫਸਾ ਚੱਲ ਰਹੀ ਆ ਪਰ ਫਿਰ ਵੀ ਲੋਕਾਂ ਦਾ ਦੇਖਦਾ ਵੀ ਲੋਕਾਂ ਦੀ ਗੁਰੂਪਤੀ ਆ ਆਸਤਾ ਢਿੱਡੀ ਮੱਡੀਆਂ ਪੱਡੀ ਗੰਤੀ ਦੇ ਵਿੱਚ ਸਾਰੇ ਆਪਣੇ ਘਰਾਂ ਦੇ ਕਾਰਿਆਂ ਨੂੰ ਛੱਡ ਕੇ ਇੱਥੇ ਗੁਰੂਪਤੀ ਆਪਣਾ ਆਸਤਾ ਦੇ ਵਿੱਚ ਅੱਜ ਪਹੁੰਚੇ ਆ ਮੈਂ ਸਾਰਿਆਂ ਦਾ ਹੀ ਦੇਖਣ ਲਈ ਆ ਤੁਹਾਨੂੰ ਧੰਨਵਾਦ ਕਰਦਾ ਸਾਡਾ ਵੀ ਸਰਦਾਰ ਸੁਚਾ ਸੰਗ ਲਗਾਹ ਸਾਹਿਬ ਜਿਹੜੇ ਇਸ ਪਾਤੇ ਉੱਪਰ ਹਲਕੇ ਦੀ ਬਹੁਤ ਸਾਰੀ ਕੰਮ ਕਰਦੇ ਉਹ ਚੱਚੇ ਪੌਦ ਸਾਰਿਆਂ ਨੂੰ ਕਈ ਦਿਨਾਂ ਤੋਂ ਰੋਕ ਕੇ ਹਲਕੇ ਦੇ ਵਿੱਚ ਛੜ ਪੀੜ ਹੈ ਉਹਨਾਂ ਦੇ ਚੱਪ ਨਾਲ ਸੇਵਿਸ ਕਰਕੇ ਗੁਰਿੰਦਰ ਸਿੰਘ ਆਵਾਜ਼ਾਂ ਆਮ ਸ਼ਹੀਦ ਪਾਈ ਸਤਵੰਦ ਸਿੰਘ ਦੇ ਦਿੱਤੇ ਉਹ ਆਪਣੇ ਤੌਰ ਤੇ ਜੁੜੇ ਹੋ ਜਿਨਨੇ ਵੀ ਚਾਹੇ ਸ਼ਾਮਨੀ ਕਮੇਟੀ ਦੇ ਮੈਂਬਰ ਸਹਿਬਾਨ ਆ ਤਾਂ ਇਹ ਕਾਲਪਨਿਕ ਹਲਕਾ ਜਾਣ ਖੁਦਾਨ ਸਾਰੇ ਇਹਨਾਂ ਕਾਰਜਾਂ ਦੇ ਵਿੱਚ ਲੱਗੇ ਨੇ ਇਹ ਸਤਗੁਰੂ ਜੀ ਨੇ ਸਾਨੂੰ ਪਵਿੱਤਰ ਸਦਾਤ ਬਖਸ਼ਿਸ਼ ਕੀਤਾ ਸੀ ਤੇ ਸਮੁੱਚੀ ਮਨੁੱਖਤਾ ਦਾ ਉਹ ਇਸਮ ਦਾ ਜਿਹੜਾ ਹੈ ਉਹ ਮਤਲਬ ਇਹ ਜੋ ਕਾਰਨ ਹੈ ਕਿ ਗੋਗਰ ਦੇ ਪਾਸ਼ਾ ਜੀ ਨੂੰ ਜਗਤਗੁਰੂ ਕਰਕੇ ਵੀ ਜਾਣੇ ਜਾਂਦਾ ਗੁਰੂ ਸਾਹਿਬ ਜੀ ਦੀ ਇੱਡੀ ਭਾਰਤ ਦੇ ਕਿਰਦਾਰ ਵਾਦਾਸੀਆਂ ਦੇ ਵਿੱਚ ਦੇਸ਼ ਦੇ ਵਿਦੇਸ਼ ਦੇ ਵਿੱਚ ਵੀ ਅੱਜ ਵੀ ਜਿੱਥੇ ਗੁਰੂ ਸਾਹਿਬ ਨੇ ਚਰਨ ਪਾਏ ਆ ਹੋਟਲ ਉਹ ਉਸ ਥਾਂ ਵਾਸਤਾ ਨੂੰ ਅੱਜ ਵੀ ਪੂਰੀ ਲੋਕ ਸੋ ਮੈਂ ਜਿੱਥੇ ਅੱਜ ਇਸ ਪ੍ਰੋਕਟਰ ਮੁਹਾਰਤ ਸਾਧਗੁਰਾਂ ਦੇ ਜੋਤੀ ਜੋਤ ਕੋਲੋਂ ਦੇ ਬਿਤੇ ਸਾਰਿਆਂ ਨੂੰ ਇਹ ਕਹਿਣਾ ਚਾਹਣਾ ਸਾਰੇ ਕਿਸਾਨ ਦੇ ਨਾਂ ਦੇ ਕਿ ਤੇ ਤਾਰੀਂ ਤੇ ਪਖੰਡੀਆਂ ਦਰਨੀਆਂ ਤੋਂ ਬਚੀਏ ਕੇਵਲ ਤਾਂ ਟੈਬਲ ਪਰਸ਼ਾਹਤ ਦੇ ਨਾਲ ਜੁੜੇ ਤੇ ਆ ਜਿਹੜਾ ਔਖਾ ਸਮਾਂ ਚੱਲ ਰਿਹਾ ਕਿਉਂਕਿ ਜਿਨ੍ਹਾਂ ਨੇ ਤਾਂ ਹੰਡਾਇਆ ਜਾਂ ਜਿਹੜੇ ਹੰਡਾ ਰਹੇ ਉਹਨਾਂ ਨੂੰ ਪਤਾ ਹੁੰਦਾ ਇਹਦੇ ਵਿੱਚ ਇੱਕ ਗੁਰੂ ਇਹਦੇ ਮਦਦਗਾਰ ਬਣੇ ਕਿਉਂਕਿ ਇਹ ਪੈਰਲੈਲੀ ਰਿਹਾ ਗੁਰੂ ਕਾਲ ਤੋਂ ਚੱਲਦਾ ਰਿਹਾ ਗੁਰੂ ਨਾਨਕ ਦੇਵ ਪਾਤਸ਼ਾਹ ਬਿਲੇ ਵੀ ਚੱਲਦਾ ਸੀ ਜਿਹੜੇ ਸਤਿਗੁਰਾਂ ਨੇ ਇੱਕ ਉਹ ਕਾਰਦਾ ਹੋਕਾ ਦਿੱਤਾ ਬਹੁਤਿਆਂ ਨੇ ਵਿਰੋਧ ਸਤਿਗੁਰ ਜੀ ਦਾ ਕੀਤਾ ਸੀ ਪਰ ਅੱਜ ਮੈਂ ਦੇਖਦਾ ਕੇਵਲ ਤਾਂ ਕੇਵਲ ਵਿਰੋਧ ਕੇਵਲ ਵਿਰੋਧ ਨੇ ਕੀਤਾ ਜਾਂਦਾ ਤੇ ਜੋ ਕੋ ਭਲੇ ਦੇ ਕਾਰਜਾਂ 'ਚ ਕੋ ਜਥੇ ਬੰਦੀਆਂ ਲੱਗੀਆਂ ਆ ਉਹਨਾਂ ਦਾ ਸਹਿਯੋਗ ਕਰੀਏ ਤਾਂ ਕਿ ਆਪਾਂ ਕੌਮ ਦੇ ਵਿੱਚ ਬੰਡੀਆਂ ਪਾਈਏ ਤੇ ਕਈ ਬਈ ਸਿਆਸੀ ਰੁਚੀਆਂ ਵੀ ਸਿੱਖਣ ਲੱਗ ਪੈਂਦੇ ਆ ਉਹ ਗੁਰੂ ਸਾਹਿਬ ਕਿਰਪਾ ਕਰ ਨੇਦਾਂ ਦਾ ਮਨਤ ਦੇਣ ਇਸ ਸਮੇਂ ਦੇ ਵਿੱਚ ਸ਼੍ਰੋਮਣੀ ਗੋਤਾਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਕਾਲੀ ਦਲ ਤੇ ਦੂਸਰੀਆਂ ਸਾਰੀਆਂ ਜਥੇਬੰਦੀਆਂ ਥੈਂਕ ਯੂ ਹੋਰ ਵੀ ਉਹ ਸਾਰੀਆਂ ਇੱਕਜੁੱਟਤਾ ਦੇ ਨਾਲ ਮਨੁੱਖ ਸਾਦੇ ਭਲੇ ਦੇ ਕਾਰਜ ਕਰ ਰਹੀਆਂ ਤੇ ਉਹਨਾਂ ਦੇ ਵਿੱਚ ਆਪਾਂ ਸਾਰਿਆਂ ਦਾ ਸਹਿਯੋਗ ਕਰਦੇ ਪ੍ਰਧਾਨ ਜੀ ਹਰ ਇੱਕ ਜਥਾ ਜਿਹੜਾ ਪਾਕਿਸਤਾਨ ਜਾ ਰਿਹਾ ਜਾਂ ਨਹੀਂ ਜਾ ਰਿਹਾ ਜੀ ਸਾਡੇ ਦਾ तकरीबन ਪਾਸਪੋਰਟ ਸਾਰੇ ਚਲ ਗਏ ਸੀ ਇੱਕ ਕਾਫੀ ਲੰਬੇ ਸਮੇਂ ਤੋਂ ਅਸੀਂ ਉਹਨਾਂ ਤੋਂ ਮੰਗ ਵੀ ਕਰਦੇ ਸੀ ਕਿ ਅਸੀਂ 3000 ਪਾਸਪੋਰਟ ਭੇਜਦੀਆਂ ਤਾਂ 200000 ਦਾ ਬਿੱਲ ਲੱਗਦਾ। ਪਰ ਪਿਛਲੇ ਸਮੇਂ ਤੋਂ ਉਹਨੇ ਕਿਹਾ ਵੀ ਨਹੀਂ ਤੁਹਾਡੇ ਸਾਰੇ ਲੱਗਿਆ ਕਰਨ ਕਿ ਤੇ ਲੱਗਦੇ ਵੀ ਆ। ਪਰ ਸੈਂਟਰ ਸਰਕਾਰ ਇੱਕ ਪਾਸੇ ਤਾਂ ਮੈਚ ਕਰਾ ਰਹੀ ਆ। ਉੱਥੇ ਕੋਈ ਖਤਰਾ ਨਹੀਂ। ਤੇ ਜੇ ਗੁਰੂ ਕੇ ਸਿੱਖਾਂ ਨੇ ਆਪਣੀ ਉਸ ਪਵਿੱਤਰ ਧਰਤੀ ਦੇ ਨਤਮਤ ਹੋਣ ਜਾਣਾ। ਜੇਸ ਪਵਿੱਤਰ ਧਰਤੀ ਤੇ ਸਾਧਗੁਰੂ ਜੀ ਨੇ ਲੰਬਾ ਅਰਸਾ ਇੱਥੇ ਸਾਧਗੁਰਾਂ ਨੇ ਉਸ ਧਰਤੀ ਤੇ ਨਿਗਾਹ ਪਾ ਰਿਆ। ਉਦੋਂ ਸਖਿਆਵਾਂ ਵੀ ਬਹੁਤ ਦਿੱਤੀਆਂ ਸੀ। ਸੋ ਸਰਕਾਰ ਨੂੰ ਮੈਂ ਦੁਬਾਰਾ ਫਿਰ ਕੱਲ ਵੀ ਬੇਨਤੀ ਕੀਤੀ ਸੀ ਅੱਜ ਵੀ ਕਹਿੰਨ ਕਿ ਕਈ ਵਾਰੀ ਫਿਰ ਇਹਦਾਂ ਦੀਆਂ ਗੱਲਾਂ ਦੇ ਨਾਲ ਨਸੂਰ ਬਣ ਜਾਂਦੇ ਆ ਆਪਾਂ ਜਿਨ੍ਹਾਂ ਨੂੰ ਸਾਰੇ ਜਥੇ ਨੂੰ ਇਜਾਜ਼ਤ ਦਈਏ ਤਾਂ ਕਿ ਉਹ ਜਾ ਕੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਉਹਨਾਂ ਘਾਣੇ ਦੀ ਧਰਤੀ ਤੇ ਪੰਛੀ ਸਾਹਿਬ ਦੀ ਧਰਤੀ